ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸਾਡੀ ਯਾਤਰਾ ਚੱਲਦੀ ਸ੍ਰੀ ਕਰਤਾਰਪੁਰ ਸਾਹਿਬ, ਰਸਤੇ ਵਿੱਚ ਰੁਕੇ ਆ। ਇੱਕ ਬੰਦੇ ਨੇ ਸੇਵਾ ਲੁੱਟੀ, ਤੁਹਾਨੂੰ ਦਿਖਾਉਂਦੇ ਆ। ਹਾਂਜੀ,
ਠੰਡਾ ਵੀ ਕੇ ਨਜ਼ਾਰਾ ਆ ਗਿਆ।
ਬੰਦੇ ਨੇ ਇੱਕ ਨੇ ਸੇਵਾ ਲੁੱਟੀ ਉਹ ਚੋਂ ਸਾਡੇ ਚੋਂ ਤੇ
ਪਰ ਇੱਕ ਹੈ, ਚੱਲਦੇ ਟਰੈਕਟਰ 'ਤੇ ਗਰਮੀ ਲੱਗਦੀ, ਉਹ ਖੜੇ ਤੇ ਲੱਗ ਗਈ ਕਿ ਨਹੀਂ?
ਖੜੇ ਜਿਹੇ ਲੱਗਦੇ। ਹੂੰ ਮੂਹਰੇ ਵਿਆਹ ਹੋ ਗਿਆ, ਮੂਹਰੇ ਬਹਿ ਕੇ ਕਿਹੋ ਜਿਹਾ ਲੱਗਦਾ?
ਹਾਂ, ਕਿਆ ਜੀ, ਮੂਹਰੇ ਵਧੀਆ ਬੈਠ, ਮੂਹਰੇ ਬਸ ਦੋ ਜਣੇ ਹੀ ਬੈਠ ਹੁੰਦੇ, ਮੈਂ ਕਿਹਾ ਜ਼ਿਆਦਾ ਨਹੀਂ ਬੈਠ ਹੁੰਦੇ ਯਾਰ, ਉਹ ਜਗ੍ਹਾ ਪੂਰੀ ਪੂਰੀ ਹੈ।
ਹੂੰ ਹੂੰ ਜ਼ਿਆਦਾ ਨਹੀਂ। ਹਾਂ ਠੀਕ ਹੈ, ਹੈ ਨੀ?
ਆ ਬਾਤ
ਮੇਰੀ ਚੱਪਲ ਮਿਲ ਗਈ ਬਾਈ।
ਆ ਨਿਸ਼ਾਨੀ ਆ ਦੇ।
ਬਸ ਠੀਕ ਹੈ। ਹਾਂ, ਸਫਾਈ ਨਾਲ ਦੀ ਨਾਲ ਸਫਾਈਆਂ ਵੀ ਬਾਈ।
ਹਾਂ, ਉਹ ਖੜਾ ਮੈਂ ਗਿਆ ਹੈ,
ਬੱਲੇ ਪੰਜਾਬ ਲਿਖਾ ਪਿਆ ਉਰੇ, ਉਰੇ ਪੰਜਾਬ ਲਿਖਾ ਤਾ।
ਮੈਂ ਕਿਹਾ ਹੁਣ ਰੰਗ ਵਧੀਆ ਕਰਿਆ ਹੈ, ਰੰਗ ਦਾ ਪਤਾ ਵੀ ਰੰਗ ਹੋਇਆ ਤਾਂ।
ਹੁਣ ਐਨ ਘੈਂਟ, ਹੁਣ ਐਨ ਪਤਾ ਲੱਗ, ਪਹਿਲਾਂ ਨਹੀਂ ਤਾਂ ਰੰਗ ਵਧੀਆ ਉਹਦਾ, ਉਹਨੇ ਪੋਲਿਸ਼ ਵੀ ਨਹੀਂ ਸਹੀ ਮਾਰੀ ਵੀ ਸੀ।
ਹਾਂ, ਹੁਣ
ਹੁਣ ਐਨ ਸਿਰਾ ਲੱਗਦਾ ਰੰਗ, ਹੁਣ ਐ ਤਾਂ ਲੱਗਦਾ ਕਿਸੇ ਕਾਰੀਗਰ ਨੇ ਕਰਿਆ ਵਾ। ਤੇ ਬਈ ਉਰੇ ਲੋਕੇਸ਼ਨ ਦੇਖੋ ਕਿੰਨੀ ਸੋਹਣੀ ਲੱਗਦੀ ਬਈ। ਤੇ ਪਿੱਛੇ ਲੈ ਕੇ ਜਾਂਦਾ ਤੁਹਾਨੂੰ ਮੈਂ।
ਉਹ ਚੱਪਲ ਗਿਰ ਗਈ ਯਾਰ।
ਕਿੱਥੇ? ਨਾਲੀ 'ਚ? ਹਾਂ ਬਈ, ਵਿੱਚ ਠੀਕ ਹੈ।
ਬਾਈ ਮਾੜੀ ਹੋ ਗਈ, ਚੱਪਲ ਗਿਰ ਗਈ ਇੱਕ ਮੇਰੀ, ਪਤਾ ਨਹੀਂ ਕਿੱਥੇ ਗਈ,
ਕੀ ਹੋ ਗਿਆ? ਕਿਹਦੀ? ਕਿੱਥੇ ਆ ਬੰਦਾ ਕਿਹੜਾ ਬੈਠਾ ਚੱਪਲਾਂ ਕੋਲ? ਉਹਨੂੰ ਕਿਹਾ
ਉਹਨੇ ਗੇਰ ਤੇ ਇੱਕ ਮੇਰੀ।
ਚੱਲ ਕੋਈ ਨਹੀਂ। ਚੱਪਲ ਗਿਰ ਗਈ ਮੁੰਡੇ ਦੀ। ਹੈਗੀ ਗੋਲੂ ਅੰਕਲ ਕੋਲ ਹੈਗੇ ਦੋ ਜੋੜੇ।
ਉੱਥੇ ਜਾ ਕੇ ਲੈ ਲਾਂਗੇ, ਉੱਥੇ ਜਾ ਕੇ ਲੈ ਲਾਂਗੇ ਆਪਾਂ।
ਵਾਹ ਠੀਕ ਆ।
ਬਾਈ ਦੇਖ ਲੈ ਚੱਪਲਾਂ ਕਈ ਗਿਰ ਗਈਆਂ, ਮੇਰੀ ਵੀ ਗਿਰ ਗਈ।
ਮੇਰੀਆਂ ਤਾਂ ਪਈਆਂ ਇੱਕ ਪਈ ਆ ਇੱਕ।
ਪਈਆਂ ਮੇਰੀ ਇਹਦੇ ਨਾਲ ਦੀ ਗਿਰੀ ਇੱਕੇ ਆ ਬਸ।
ਤੇਰੀ ਹੈ ਤਾਂ ਹੈਗੀ ਕਾਲੀ ਜੀ ਬਾ, ਤੇਰੀ ਗਿਰੀ ਫਿਰ ਚੱਪਲ ਇੱਕ।
ਹਾਂ ਹਾਂ, ਬਹੁਤੇ ਪਈਆਂ ਮੇਰੀਆਂ। ਕਿਹੜੀ ਤੇਰੀਆਂ?
ਆ ਗਿਰੀ ਹੈ ਚੱਪਲ ਇੱਕ, ਆ ਗਿਰੀ ਹੈ ਇਹਦੇ ਨਾਲ ਦੀ। ਹੋਰ ਨਾ ਉੱਥੇ ਜਾ ਕੇ ਲੈ ਲਾਂਗੇ ਆਪਾਂ ਨੂੰ।
ਚੱਲ ਲੈ ਲੂੰਗੇ ਕੋਈ ਨਹੀਂ ਫਿਰ ਕੀ।
ਕੈਨੇਡਾ ਤੇ ਆ ਗਏ ਬਾਈ।
ਹਾਂ ਬਾ ਠੀਕ ਹੈ।
ਬਾਕੀ ਭਾਈ ਸਾਡੀ ਸੇਵਾ ਕਰੀ ਆ ਬਾਈਆਂ ਦੀ, ਬਹੁਤ ਧੰਨਵਾਦ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹੈਗੇ ਆ ਬਾਈਆਂ ਦਾ ਵੀ ਚਲੋ ਅਸੀਂ ਕਹਾ ਲੱਗ ਗਏ ਥੋੜਾ ਜਿਹਾ ਬਹੁਤ ਧੰਨਵਾਦ ਹੈ ਬਾਈਆਂ ਦਾ। ਠੀਕ ਹੈ ਜੀ,
ਹੁਣ ਇੱਕ ਤਾਂ ਬੇਨਤੀ ਆ, ਦੋ ਰਾਤਾਂ ਦੀ
<laughs>
ਬੰਦੇ ਛੱਜੇ ਰਹਿ ਗਏ। ਉਹਨਾਂ ਨੂੰ ਰੋਕੋ ਫੇ ਲਾਓ ਕਿਤੇ ਦਸ ਗਿਆਰਾਂ।
ਚਲੋ ਜੀ, ਠੰਡੇ ਪੀ ਕੇ ਫੇਰ ਚੱਲ ਪਏ।
ਗੱਡੀ 'ਚ ਆਇਆ ਸਿੱਧਾ ਜੇ ਹਰਮੰਦਰ ਸਾਹਿਬ ਕੇ ਸਿੱਧੇ ਜਾ ਜਾ
ਬੰਦੇ ਥੱਕ ਗਏ ਅੱਧੇ।
ਬਾਈ ਕਰਤਾਰਪੁਰ ਫਿਰ ਸਾਨੂੰ ਪਤਾ ਹੀ ਲੱਗਿਆ
ਉਹ ਥੱਕੇ ਤਾਂ ਨਹੀਂ? ਥੱਕੇ ਤਾਂ ਨਹੀਂ?
ਹੈ ਠੀਕ ਹੈ ਬਾਈ।
ਠੀਕ ਹੈ, ਥਕਾਵਟ ਤਾਂ ਨਹੀਂ ਹੋਈ? ਹਾਂ, ਬੈੱਡ ਦਬ ਗਿਆ, ਵਿੰਗਾ ਟੇਢਾ ਹੋ ਗਿਆ ਬੈੱਡ, ਸਾਰੇ ਐਵੇਂ ਪਏ ਆ। ਚੱਲ ਕੋਈ ਨਾ, ਬਸ ਠੀਕ ਹੈ। ਹਾਂਜੀ ਅੰਕਲ ਜੀ, ਕਿਹੜਾ ਦਰਿਆ ਆ ਗਏ?
ਬਿਆਸ ਆ ਭਾਈ।
ਜੇ ਗਲਤ ਹੋਇਆ ਅਸੀਂ ਫੜ ਲੈਣਾ। ਬਿਆਸ ਦਰਿਆ ਆਇਆ, ਨਦੀ ਆ ਗਈ, ਨਦੀ, ਦਰਿਆ, ਦਰਿਆ
ਹਾਂ ਵਿੱਕੀ, ਬਿਆਸ ਹੈ ਨਾ? ਬਿਆਸ ਹੈ, ਬਿਆਸ ਆ ਭਾਈ।
ਬਿਆਸ ਦਰਿਆ ਆ ਗਿਆ ਬਈ, ਭਰਿਆ ਵਾ ਪੂਰਾ। ਇਹ ਖਾਸਾ ਭਰ ਗਿਆ ਦਾ ਬਿਆਸ ਦੇ ਪਿੱਛੇ ਉਹ ਟੁੱਟ ਗਿਆ ਦਾ ਡੈਮ, ਡੈਮ ਟੁੱਟ ਗਿਆ ਦਾ ਇਹਦਾ।
ਤੇ ਆਪਣੇ ਨਾਲ ਤੇ ਵੱਡਾ।
ਵੱਡਾ ਆਪਣੇ ਨਾਲ ਸਭ ਤੋਂ। ਠੀਕ ਹੈ ਬਈ, ਠੀਕ ਹੈ। ਇੱਧਰ ਵੀ ਭਰਿਆ ਵਾ ਖਾਸਾ
ਇਹ ਬਿਆਸ ਹੈ।
ਬਿਆਸ ਆ। ਬਾ ਠੀਕ ਹੈ, ਅਮਨ ਨੇ ਕਹਿੰਦਾ ਬਿਆਸ ਆ ਵੀ ਬਿਆਸ ਹੈ।
ਹਾਂ, ਹੁਣ ਵੀ ਮੋਹਰ ਪੱਕੀ ਲਾਈ ਆ।
ਬਾ ਠੀਕ ਹੈ, ਭਰਿਆ ਵਾ ਵੀ ਖਾਸਾ।
ਹਾਂ, ਲੈ ਭਾਈ।
ਚਲੋ ਚੱਲੀਏ, ਮੋੜ ਦੋ, ਉਹ ਜਗ੍ਹਾ ਹੈਗੀ ਨਹੀਂ ਉਹ। ਤੇ ਰਸਤੇ ਵਿੱਚ ਰੁਕੇ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ, ਬਾਬਾ ਬਕਾਲਾ ਸਾਹਿਬ, ਤੇ ਕਰੀਏ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ। ਮੰਜੀ ਸਾਹਿਬ। ਤੇ ਵੀਰੇ ਸਭ ਤੋਂ ਬੜਾ ਇਤਿਹਾਸਿਕ ਨਿਸ਼ਾਨ ਸਾਹਿਬ ਹੈ, ਦੇਖੋ ਕਿੱਡਾ ਉੱਚਾ ਹੈ। ਤੇ ਉਹ ਚੈੱਕ ਕਰੋ ਤੇ ਇਹਦੀ ਹਾਈਟ ਚੈੱਕ ਕਰੋ। ਔਰ ਲੋ ਬਈ ਚੱਲ ਪਿਆ
ਚੰਗਾ ਬੰਦਾ ਚੰਗੇ ਦੀ ਮਦਦ ਕਰੂ।
ਤੇ ਕੇਲਿਆਂ ਦਾ ਲੰਗਰ ਚੱਲ ਪਿਆ। ਤੇ ਲੋ ਬਈ ਬਟਾਲਾ ਆ ਗਿਆ। ਓਏ ਹੋਏ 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 ਹੋਏ, ਚਲੋ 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 ਚਲੋ। ਜੀ ਆਇਆਂ ਨੂੰ ਕਰਤਾ ਬਈ ਸਾਡਾ ਜੀ ਆਇਆਂ ਨੂੰ। ਤੇ ਮੈਂ ਵੀ ਮੂਹਰੇ ਆ ਗਿਆ, ਮੈਂ ਕਿਹਾ ਮੈਂ ਵੀ ਥੋੜਾ ਜਿਹਾ ਰਹਿ ਗਿਆ ਘੰਟੇ ਦਾ ਰਸਤਾ, ਮੂਹਰੇ ਬਹਿ ਕੇ ਦੇਖ ਲਈ। ਅੰਮ੍ਰਿਤਸਰ ਤਰਤਾਲੀ, ਡੇਰਾ ਬਾਬਾ ਨਾਨਕ ਸੈਂਤੀ ਕਿਲੋਮੀਟਰ ਬਾ ਨੇੜੇ ਹੀ ਹੈ।
ਆ ਗਿਆ, ਆ ਗਿਆ।
ਇੱਧਰ ਨੂੰ ਪਾ ਲਓ।
ਟਾਈਮ ਰੋਡ ਖਤਮ ਬਾਈ ਮੈਨੂੰ ਲੱਗਦਾ।
ਤੇ ਲਓ ਬਈ, ਬੜਾ ਰੋਡ ਪੈ ਗਿਆ ਹੁਣ। ਚਲੋ ਬਈ, ਡੇਰਾ ਬਾਬੇ ਨਾਨਕ ਵਾਲਾ ਰੋਡ ਪੈ ਗਏ। ਰੋਡ ਵੀ ਨਵਾਂ ਬਣਨ ਲੱਗਿਆ ਵਾ, ਚੌੜਾ ਐਨ ਖੁੱਲਾ ਡੁੱਲਾ। ਆ ਦੇਖੋ, ਉਹ ਰੋਡ ਦੀ ਚੱਲਦੀ ਆ, ਕਿਆ ਪਤਾ ਅੱਗੇ ਬਣੇ ਗਿਆ ਹੋਵੇ। ਟਾਈਮ ਵੀ ਸਾਡਾ ਹੋ ਗਿਆ ਚਾਰ ਵੱਜ ਕੇ ਅਠੱਤੀ ਮਿੰਟ ਹੋ ਗਏ, ਤਾਂ ਛੇ ਵਜੇ ਨੂੰ ਪਹੁੰਚ ਜੂਗੇ ਡੇਰਾ ਬਾਬਾ ਨਾਨਕ। ਪਹੁੰਚ ਜਾਣਾ।
ਘੰਟੇ ਚ ਪਹੁੰਚ ਜਾਣਾ।
ਹਾਂ, ਛੇ ਵਜੇ, ਸਾਢੇ ਕੁ ਪੰਜ, ਹਾਂ ਛੇ ਕੁ ਵੱਜ ਜਾਣੇ ਪੂਰੇ।
ਫੇਰ ਫੇਰ ਛੇ ਵਜੇ ਪਹੁੰਚ ਜਾਣਾ
ਹੈਂ ਮੁੰਡਾ
ਉਹ ਉਹ ਗੁੱਜਰ ਜਾਂਦੇ ਯਾਰ, ਮੈਂ ਸਾਰੀ ਮੌਕ ਪਈ ਦੀ ਟਰੈਕਟਰ ਲੰਘ ਗਿਆ।
ਹੋਰ ਚੱਲ ਕੋਈ ਨਹੀਂ, ਉੱਥੇ ਤੋਂ ਨਹੀਂ ਆ ਗਏ।
ਉਹ ਰਹਿ ਗਏ ਕੱਪੜੇ।
ਤੇ ਬੈਠੇ ਉਹ ਬੋਲਵਾ ਕੋਲ ਠੀਕ ਹੈ। ਚਲੋ ਵੀ ਟਰਾਲੀ ਪਾਰਕ ਕਰਤੀ ਤੇ ਹੁਣ ਦੇ ਦੇ ਕਿਹੜਾ ਗੁਰਦੁਆਰਾ ਸਾਹਿਬ ਉਰੇ, ਕਿਹੜਾ ਗੁਰਦੁਆਰਾ ਸਾਹਿਬ ਪਤਾ ਹੈ?
ਕੰਧ ਸਾਹਿਬ, ਕੰਧ ਸਾਹਿਬ।
ਕੰਧ ਸਾਹਿਬ ਹੈ। ਬਾਕੀ ਚੱਲ ਨੇੜੇ ਆ ਕੇ ਦੇਖਦੇ ਆ, ਜੇ ਗਲਤ ਨਾਮ ਲੈ ਹੋ ਗਿਆ ਤਾਂ ਮਾਫ ਕਰਿਓ।
ਹਾਂ, ਇਹ ਤੁਰ ਲੈ ਕਾਲੇ ਪਾਸਪੋਰਟ ਇੱਧਰ ਨੈਸ਼ਨਲ ਬੈਂਕ ਚ ਪਾ ਦੇ। ਕਾਹਨੂੰ
ਮੈਂ ਕਿਹਾ ਵਾ ਯਾਰ ਮਾੜਾ ਜਿਹਾ ਇਹ ਜ਼ਰੂਰੀ ਹੈ।
ਅ ਆ ਲੋ ਐ ਪਾ ਦੋ, ਖੋਲ ਦੋ।
ਮੈਂ ਸਾਰੇ ਅਸੀਂ ਇਹਨਾਂ ਨੂੰ ਫੜਾਏ ਵੇ ਆ, ਕਾਹਨੂੰ ਤੂੰ ਉਹ ਕਰਦਾ? ਭੈਣ ਚੋ ਐਡੀ ਕੀਮਤੀ ਚੀਜ਼ ਹੈ ਇਹ।
ਇਹਦੇ ਬਿਨਾਂ ਮੈਂ ਰਹਿ ਜਾਊਂਗਾ।
ਉਦੋਂ ਬਾਅਦ ਆਪਾਂ ਦੂਈ ਚੀਜ਼ ਖੋਂਦੀ ਖੋ ਜਾਵੇ, ਪਰ ਪਾਸਪੋਰਟ ਨਹੀਂ ਖੋਣਾ ਚਾਹੀਦਾ।
ਕੋਈ ਸਾਰੇ ਇਹਨਾਂ ਚ ਪਾਏ ਵੇ। ਦੂਆ ਡਾਕੂਮੈਂਟ ਕਿੱਥੇ ਆ? ਉਹ ਵੀ ਇਹਨੂੰ ਇਹਨੂੰ ਫੜਾ ਦੇ। ਉਹ ਡਾਕੂਮੈਂਟ ਇਹਨੂੰ ਫੜਾ ਦੇ ਜੇ ਸਿੱਧੇ ਰੱਖਣੇ।
ਮੈਂ ਤਾਂ ਮੈਂ ਤਾਂ ਵਾਪਸ ਵੀ ਜਾਣਾ।
ਵਾਪਸ ਜਾ ਕੇ ਮੈਨੂੰ
ਅੱਗੇ ਜਾ ਕੇ ਆ
ਸਤਾਰਾਂ ਭੇਜ।
ਉਹ ਗੁਰਦੁਆਰਾ ਸਾਹਿਬ, ਅੱਗੇ ਜਾ ਕੇ ਮੈਂ ਆ ਸਮਝੀ ਜਾਂਦਾ।
ਹਾਂ ਹਾਂ, ਅੱਗੇ ਅੱਧਾ ਕਿਲੋਮੀਟਰ ਤੁਰ ਕੇ ਜਾਣਾ ਪੈਣਾ।
ਸਤਾਰਾਂ ਵੀਹ ਕਾਲੇ
ਬੱਲੇ ਬੱਲੇ।
ਵੀਹ ਵੀਹ ਆਈਫੋਨ ਤੀਹ ਭੇਜੂਗਾ ਮੁੰਡਾ ਮੈਨੂੰ।
ਤੀਹ ਭੇਜੂਗਾ ਕੱਢ।
ਚਲੋ ਜੀ, ਪਹੁੰਚ ਗਏ ਗੁਰਦੁਆਰਾ ਕੰਧ ਸਾਹਿਬ। ਚੱਪਲਾਂ ਜਿਹੜੇ ਜੋੜੇ ਜਮ੍ਹਾਂ ਕਰਾਈਏ। ਉੱਪਰ ਦੇਖੋ, ਉਹ ਗੁਰੂ ਪੁਰਾਣੇ ਟਾਈਮ ਦਾ ਗੁਰਦੁਆਰਾ ਸਾਹਿਬ ਹੈ, ਬੜਾ ਸੋਹਣਾ ਬਾਈ। ਤੇ ਉਰੇ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਵਾ। ਉਰੇ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ
ਤੇ ਪਵਨ ਵਿਆਹ ਸਥਾਨ ਬਾਬਾ ਗੁਰਦਿੱਤਾ ਜੀ।
ਨਾ ਵਿਆਹ ਸਥਾਨ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਉਰੇ ਗੁਰੂ ਨਾਨਕ ਦੇਵ ਜੀ ਦਾ ਵਿਆਹ ਹੋਇਆ ਸੀਗਾ, ਉਹ ਲਿਖਿਆ ਹੋਇਆ।
ਤੇ ਜਨਮ ਸਥਾਨ ਮਾਤਾ ਨਾ ਜਗਤ ਮਾਤਾ ਸੁਲੱਖਣੀ ਜੀ। ਗੁਰਦੁਆਰਾ ਡੇਰਾ ਸਾਹਿਬ ਤੇ ਪਹਿਲੀ ਵਾਰ ਆਏ ਆ। ਕਿਹੜੀ ਸਾਈਡ ਆ? ਆਹ ਹੈ
ਗੁਰਦੁਆਰਾ ਕਿੱਧਰ ਹੈ ਜੀ ਉਰੇ?
ਸਿੱਧਾ ਹੀ।
ਆ ਕਿਆ ਹੈ ਫਿਰ?
ਹਾਂ, ਪਤਾ ਨਹੀਂ, ਐਸੇ ਪੁਰਾਣੇ ਹੀ ਹੈ ਕਿਸੇ ਦਾ ਘਰ ਘੁਰ।
ਜਿੱਦਾਂ ਅਮਰੀਕਾ ਨਹੀਂ ਪੁਰਾਣੀ ਬਿਲਡਿੰਗਾਂ ਨੇ ਉਹ
ਹਾਂ, ਲਾਹੌਰ 'ਚ ਵੀ ਇਦਾਂ ਬਹੁਤ ਆ ਬਈ। ਲਾਹੌਰ 'ਚ ਇਦਾਂ ਹੀ ਆ, ਬਹੁਤ ਪੁਰਾਣੀ ਪੁਰਾਣੀ ਬਿਲਡਿੰਗਾਂ
ਦੇਖ ਲੈ, ਕਿਸੇ ਟਾਈਮ ਉਰੇ ਰੌਣਕਾਂ ਲੱਗਦੀਆਂ
ਕਿਸੇ। ਹਾਂ, ਹੈਗਾ ਉਹ ਹੈ ਗੁਰਦੁਆਰਾ ਸਾਹਿਬ।
ਇਹ ਕਿੰਨੀਆਂ ਪੁਰਾਣੀ ਪੁਰਾਣੀ, ਉਹ ਜਿੱਥੇ ਸੀ ਕਿੰਨੀਆਂ ਪੁਰਾਣੀ ਪੁਰਾਣੀ ਬਿਲਡਿੰਗ ਹੈ।
ਹੂੰ
ਉਹ ਮਾਮੇ ਦਾ ਮੁੰਡਾ ਜਾਂਦਾ ਬਈ ਮੇਰੇ ਮੂਹਰੇ।
ਹੂੰ ਇਹਨੂੰ ਸਾਰਾ ਪਤਾ, ਉਹਨੇ ਦੱਸ ਦੇਗਾ ਪਤਾ ਮੈਨੂੰ ਸਾਰਾ।
ਇਹ ਸਾਰਾ ਚੱਪਾ ਚੱਪਾ ਗਾਇਆ ਹੋਇਆ ਇਹਨੇ।
ਤੇ ਗੁਰਦੁਆਰਾ ਡੇਰਾ ਸਾਹਿਬ। ਆਹ ਚੱਪਲ ਇੱਧਰ ਇੱਧਰ ਇੱਧਰ। ਠੀਕ ਹੈ। ਔਰ
ਉਹ ਮਾੜੀ ਹੋਈ।
ਉਹ ਸਾਹਮਣੇ ਗੁਰਦੁਆਰਾ ਸਾਹਿਬ ਸਤਨਾਮ ਜੀ। ਚਲੋ ਵੀ ਟਰਾਲੀ ਕੱਢਣ ਲੱਗ ਗਏ। ਉਧਰ ਬੱਦਲ ਵੀ ਆ ਗਿਆ ਬਈ ਚੜ ਕੇ, ਮੀਂਹ ਪਾਉਂਗਾ ਲੱਗਦਾ ਬਈ। ਚੱਲ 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 ਬਾਈ। ਉਹ ਝੰਡੇ ਦੇਖ ਬਾਈ, ਉਹ ਮੂਹਰੇ
ਹਾਂ ਹਾਂ,
ਘੈਂਟ ਲੱਗਦੇ ਆ ਇਹਨੂੰ।
ਵਧੀਆ।
ਉੱਪਰ ਵਾਲ ਠੀਕ ਆ। ਤੇ ਹੁਣ ਹੁਣ ਸਿੱਧਾ ਡੇਰਾ ਬਾਬਾ ਨਾਨਕ ਰੁਕਣਾ ਹੀ।
ਹੁਣ ਡੇਰਾ ਬਾਬਾ ਨਾਨਕ ਦਰਸ਼ਨ ਹੋ ਗਏ ਵਧੀਆ ਨਾ।
ਬਸ ਠੀਕ ਐਨ ਗੁੱਡ। ਪਿੱਛੇ ਦੇਖ ਲਈ ਪਿੱਛੇ। ਹੌਲੀ ਹੌਲੀ ਚੱਲ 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 ਚੱਲ। ਰੋਕੋ ਰੋਕੋ ਰੋਕੋ। ਲੋ ਬਈ ਚੱਲੀਏ, ਮੂਹਰੇ ਬੈਠੀ ਆਪਾਂ। ਮੌਸਮ ਹੋ ਗਿਆ ਠੰਡਾ ਜੀ,
ਮੈਂ ਕਹਿੰਦਾ ਰੰਗ ਬੰਨਤੇ ਬਾਬੇ ਨਾਨਕ ਨੇ, ਬਾਬੇ ਨਾਨਕ ਨੇ ਰੰਗ ਬੰਨਤੇ ਰੰਗ।
ਐਨ ਠੰਡਾ ਹੋ ਗਿਆ, ਰੰਗ ਬੰਦ ਹੀ ਐ। ਹਾਂਜੀ ਅੰਕਲ ਜੀ, ਮੌਸਮ ਹੋ ਗਿਆ ਠੰਡਾ ਜੀ, ਐਨ ਓਕੇ ਜੀ।
ਹਾਂਜੀ ਹਾਂ ਸਰ, ਵਧੀਆ ਜੀ, ਐਨ ਓਕੇ ਰਿਪੋਰਟ।
ਹਲੋ ਫੇ ਮੇਰਾ ਬੈਗ ਫੜ ਲਓ।
ਲਿਆਓ ਸਰ।
ਬੈਗ ਕਿੱਧਰ ਖੋਲਣਾ ਆ?
ਬਾਬੇ ਨਾਨਕ ਨੇ ਕਰਤੀ ਕਿਰਪਾ ਤੁਹਾਡੇ ਪਰ।
ਉਹ ਖੜ ਜਾਓ ਖੜ ਜਾਓ,
ਉਹ ਜਿਹੜਾ ਰਹਿ ਗਿਆ ਰਹਿਣ ਦੇ ਯਾਰ, ਚਲੋ ਚੱਲੀਏ।
ਆ ਲਓ ਫੜ ਲਓ। ਉਹ ਅਮਨੇ ਅਮਨੇ ਬੈਗ ਫੜੀ ਓਏ, ਬੈਗ ਫੜ ਲਈ। ਉਹ ਮੈਂ ਉੱਧਰ ਬੈਠਾ।
ਚਲੋ ਬਾਈ, ਮੀਂਹ ਵੀ ਆ ਗਿਆ ਵਿੱਚ ਰਸਤੇ 'ਚ।
ਹੈਂ
ਉਹ ਦੇਖੋ ਮੀਂਹ ਪੈ ਰਿਹਾ, ਮੀਂਹ ਸ਼ੁਰੂ ਹੋ ਗਿਆ ਬਾਈ, ਮੀਂਹ ਮੀਂਹ ਜ਼ਿਆਦਾ ਆ ਗਿਆ।
ਜ਼ਿਆਦਾ ਇਹ ਜ਼ਿਆਦਾ ਆ ਗਿਆ ਯਾਰ। ਐਸੇ ਬੰਦੇ ਕਰਦੇ ਮੈਂ
ਲਾਈਟਾਂ ਬੰਦ ਕਰ ਦੇ।
ਲਾਈਟ ਵੀ ਬੰਦ ਕਰਤੀ, ਦਸ ਮਿੰਟ ਹਵਾ ਜੀ ਆ ਜਾਊਗੀ।
ਹਾਂ ਬਾਹਰ ਕਰ ਦੇ। ਉਹ ਅੱਗੇ ਤੇਜ਼ ਆ ਮੀਂਹ।
ਕਿੱਥੇ ਚੱਲਦੇ ਆਪਾਂ?
ਕਿੱਥੇ ਚੱਲੀਏ?
ਨਹੀਂ ਬੈਠਾ ਰਹਿ।
ਹੈਂ
ਉਹ ਅੱਗੇ ਤੇਜ਼ ਲੱਗਦਾ। ਜੇ ਅੱਗੇ ਮੀਂਹ ਤੇਜ਼ ਹੋਵੇ ਫੇਰ ਉਤਰ ਜੂਗੇ।
ਫੇਰ ਆ ਜੂਗੇ ਜੇ ਹਟ ਗਿਆ।
ਮੈਂ ਜਾਣ ਦੇ।
ਉਹ ਕੁਛ ਨਹੀਂ ਹੁੰਦਾ, ਬਹਿ ਜਾ। ਕਿੰਨਾ ਕੁ ਮੀਂਹ ਆ, ਵਿੱਚ ਭਿੱਜ ਗਏ ਹਟ ਗਿਆ ਲੈ, ਕਿਹੜਾ ਮੀਂਹ ਪੈਂਦਾ ਦੱਸ? ਮਾੜਾ ਮੋਟਾ ਹੈ।
ਤੇ ਆਪਣੇ ਮਾੜਾ ਮੋਟਾ
ਹੌਲੀ ਜਾਣਾ, ਟਾਇਰਾਂ ਨੇ ਮਿੱਟੀ ਨਹੀਂ ਮਾਰਨੀ।
ਹੂੰ ਹੂੰ ਆ ਗਿਆ ਬਈ, ਆ ਗਿਆ ਮੀਂਹ ਤੇਜ਼।
ਆਉਣ ਤੇ ਹੌਲੀ ਕਰਦਾ ਖੜਾ
ਚੱਲ ਨਹੀਂ ਹੁੰਦਾ।
ਮੈਂ ਕਿ ਬੈਠਾ
ਇੱਥੇ ਉਹ ਪੁਲ ਥੱਲੇ ਲਾ ਲੈਣਾ ਆਪਾਂ ਨੇ ਦਸ ਮਿੰਟ ਕਿ ਨਹੀਂ
ਹਾਂ
ਕਾਹਨੂੰ ਭਿਉਣਾ ਸਮਾਨ ਪੁਲ ਥੱਲੇ ਲੰਘਣਾ ਹੈ।
ਚਲੋ ਬਈ, ਪੱਲੜ ਵੀ ਲਾਤਾ। ਹਾਂ ਥੱਲੇ ਲੰਘਣਾ ਇਹਦੇ ਨੂੰ। ਉਹ ਲਿਖਿਆ ਵਾ ਪਠਾਨਕੋਟ ਅੰਮ੍ਰਿਤਸਰ।
ਚੜਾ ਲੈਂਦੇ ਆ ਦਸ ਮਿੰਟ ਦੀ ਜਗ੍ਹਾ ਹੋਈ।
ਹਾਂ
Continue on N H five zero three D for three kilometers.
ਤੇਜ਼ ਆ ਪੱਲੜ ਵੀ ਲਾਤਾ ਉਰੇ ਮੀਂਹ ਤੇ। ਚੱਲ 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 ਚੱਲ। ਚਲੋ ਬਈ, ਮੀਂਹ ਵੀ ਸ਼ੁਰੂਆਤ ਹੋ ਗਈ।
ਮੈਂ ਖੋਲਦਾ ਹੀ ਨਹੀਂ ਹੈਗਾ।
ਗਈਆਂ ਲੋਰਾਂ ਸਾਡੀਆਂ।
Continue on N H five zero three D for two kilometers.
ਚੱਲ ਬਈ ਚੱਲ, ਮੀਂਹ ਆ। ਇਹ ਦਿਖਦਾ ਤੁਹਾਨੂੰ? ਇਹ ਯਾਰ ਕੋ ਵਿੱਚ ਮੀਂਹ ਪੈਂਦਾ ਦਿਖਦਾ।
ਇਹ ਹੋ ਗਈ ਕਿਰਪਾ ਬਾਬੇ ਨਾਨਕ ਦੀ, ਮੀਂਹ ਵੀ ਆ ਗਿਆ ਰਸਤੇ 'ਚ।
ਚੱਲ ਬਈ ਚੱਲ।
ਨਾਲੇ ਟਾਇਰ ਦੇ ਚੱਪ ਜੂਗੇ।
ਹਾਂ ਸਾਰੇ ਟਾਇਰ ਸਾਫ ਹੋ ਜਾਣੇ ਹੁਣੇ। ਆ ਟਰੈਕਟਰ ਤਾਂ ਹੋ ਗਿਆ।
ਨਿਬੜ ਗਿਆ ਤਾਂ
ਹਾਂ ਤੇ ਲਓ ਬਾਈ, ਉਰੇ ਮੀਂਹ ਨਹੀਂ ਹੈਗਾ।
ਉਹਨਾਂ ਕੇ ਟੋਟਾ ਥਾ।
ਹਾਂ ਉਹਨਾਂ ਕੇ ਟੋਟਾ ਦਾ ਬਸ ਬਾ ਹੌਲੀ ਰੱਖਿਓ, ਬੈਨਰ ਤੇ ਮੁੜਨਾ ਆਪਾਂ ਨੇ। ਲੈ ਬਾਈ, ਪੜਦੇ ਤੋੜੇ।
ਤੇ ਲੋ ਬਾਈ, ਡੇਰਾ ਬਾਬਾ ਨਾਨਕ ਵਾਲਾ ਰੋਡ ਪੈਣ ਲੱਗੇ।
ਪੈ ਗਏ ਜੀ, ਪੈ ਗਏ।
ਪੈ ਗਏ ਬਾਈ, ਪੈ ਗਏ।
ਪਹਿਲਾਂ ਦੋ ਮਿੰਟ ਪਹਿਲਾਂ ਗਿੱਲੇ ਹੋਏ ਆ, ਸੁੱਕ ਵੀ ਗਏ।
ਹੁਣ ਸੁੱਕ ਵੀ ਇਹਨਾਂ ਕਿਤੇ ਹੱਥ ਲੈਣੀ ਆ।
In four hundred meters, turn left onto N H five zero three D.
ਪੁੱਛ ਲਓ ਟਰਾਲੀ 'ਚ ਗੱਟਾ ਤਾਂ ਨਹੀਂ ਹੈ।
ਉਹ ਬਾਈ, ਗੱਟਾਂ ਤਾਂ ਨਹੀਂ ਚਾਹੀਦੀਆਂ, ਗੱਟਾਂ ਤਾਂ ਨਹੀਂ ਚਾਹੀਦੀਆਂ। ਆ ਟਰਾਲਾ ਆ ਗਿਆ,
ਗੱਠਾਂ ਵਾਲਾ ਟਰਾਲਾ ਆ ਗਿਆ।
ਦੇਖ ਲਓ ਜੇ ਬਦਲੀ ਕਰਨੀ ਹੈ ਇਹ।
ਉਹ ਇਕੱਠੀਆਂ ਹੀ ਹੋ ਗਈਆਂ ਆਪਣੀਆਂ ਵੀ। ਉਹ ਸਵਾਰ ਹੋਣੀ ਹੁਣ ਉੱਥੇ ਜਾ ਕੇ।
ਹੁਣ ਮੈਂ ਕਿ ਦੇਖਦਾ ਕਿੱਧਰ ਨੂੰ ਹੈ,
ਮੈਂ ਇੱਧਰ ਉਹ ਲਿਖਿਆ ਵਾ, ਉਹ ਡੇਰਾ ਬਾਬਾ ਨਾਨਕ।
ਪੂਰੀ ਨੂੰ ਮੋੜਨਾ ਹੈ,
ਹਾਂ, ਨਾ ਨਾ ਨਾ, ਅੱਗੇ ਮੈਂ ਦੇਖਦਾ ਇੱਕ ਮਿੰਟ। ਲੋ ਬਾਈ, ਲੋ ਬਾਈ, ਪਹੁੰਚ ਚੱਲੇ।
Turn left onto N H five zero three D.
ਪੂਰੀ ਨੂੰ ਮੋੜਨਾ।
ਉਰੇ ਨੂੰ ਬਣਦਾ ਖੱਬੇ ਹੱਥ, ਉਹ ਲਿਖਿਆ ਵਾ ਡੇਰਾ ਬਾਬਾ ਨਾਨਕ। ਗੇਟ ਵੀ ਬਣਾਇਆ ਵਾ। ਉਹ ਇੱਧਰ ਮੀਂਹ ਨਹੀਂ, ਜਮਾਂ ਹੀ ਸੁੱਕਾ ਹੀ ਪਿਆ। ਦੇਖੀ ਬਾਈ, ਦੇਖੀ।
Continue on N H five zero three D for twenty-four kilometers.
ਉਹ ਲਿਖਿਆ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਸਵੀਂ ਗੇਟ, ਡੇਰਾ ਬਾਬਾ ਨਾਨਕ। ਇਹ ਸਿੱਧਾ ਹੀ ਰੋਡ ਬਈ ਡੇਰਾ ਬਾਬਾ ਨਾਨਕ ਦਾ। ਚਲੋ ਬਾਈ, ਪਹੁੰਚ ਗਏ ਡੇਰਾ ਬਾਬਾ ਨਾਨਕ। ਡਰਾਈਵਰ ਬਦਲੇ ਗਿਆ ਸਾਡਾ। ਹਾਂਜੀ ਬਾਈ, ਕਿਹੋ ਲੱਗਿਆ ਚਲਾ ਕੇ?
ਠੀਕ ਆ ਬਾਈ, ਵਧੀਆ ਲੱਗਿਆ।
ਕਿੰਨੇ ਕੁ ਚਲਾਇਆ?
ਥੋੜਾ ਹੀ ਚਲਾਇਆ
ਇੱਕ ਮੀਟਰ ਵੀ ਨਹੀਂ ਚਲਾਇਆ ਗਿਆ। ਤੇ ਲੋ ਬਾਈ, ਪਹੁੰਚ ਗਏ। ਬਸ ਉਰੇ ਤੇ ਸੌ ਕੁ ਮੀਟਰ ਹੈ ਬਾਬਾ ਡੇਰਾ ਬਾਬਾ ਨਾਨਕ। ਉਰੇ ਮਿਲ ਕੇ ਜਾਵਾਂਗੇ। ਕਰਦੇ ਬਾ ਬੰਦ ਰੇਸ ਦੇ ਕੇ, ਬਸ ਕਰਦੇ ਬੰਦ।
ਉਹ ਗਰਮ ਇਹ ਚੱਲ ਕੇ ਆਇਆ।
ਬਈ ਗਰਮ ਇੰਜਣ ਦੇਖੋ, ਉਰੇ ਹੱਥ ਨਹੀਂ ਲੱਗ ਸਕਦਾ, ਇੰਨਾ ਗਰਮ ਹੈ। ਹਾਂ ਬਈ, ਲੱਗਦਾ ਰੇਸ ਦੇ ਕੇ ਕਰਦਾ ਤਾਂ ਟਰੈਕਟਰ ਵੀ ਕਹਿੰਦਾ ਹੁਣ ਹਾਂ ਬਈ ਆਰਾਮ ਮਿਲ ਗਿਆ। ਟੀ ਟੀ ਹੁੰਦੀ ਕੰਨਾਂ 'ਚ ਮੇਰੇ ਹੋ ਰਹੀ। ਮੈਂ ਕਿਹਾ ਘੰਟੇ ਤੋਂ ਸੁਣਦਾ ਆ ਰਿਹਾ ਨਾ ਗਾਣੇ ਪਿੱਛੇ ਕਰਤਾ ਤਾਂ ਕਰਤਾ ਤਾਂ।
ਬੰਦ ਕਰਤਾ ਤੂੰ। ਚੱਲ ਬੰਦੇ ਬਥੇਰੇ ਆ, ਜੇ ਨਾ ਵੀ ਹੋਇਆ।
ਹੂੰ ਕੋਈ ਨੀ, ਧੱਕਾ ਲਾ ਲੂੰਗੇ। ਹਮਨੇ ਬੈਗ ਕੱਢ ਲਈ ਯਾਰ ਆਪਣਾ। ਤੇ ਲੋ ਵੀ ਸਾਰੇ ਨੇ ਪ੍ਰਸ਼ਾਦਾ ਛਕ ਲਿਆ। ਤੇ ਲੋ ਵੀ ਤਿਆਰੀ ਜਾਣ ਦੀ ਹੁਣ ਡੇਰਾ ਬਾਬਾ ਨਾਨਕ। ਹਾਂਜੀ, ਠੀਕ ਹੈ ਜੀ।
ਥੱਲੇ ਪਰਾਲੀ ਪਾ ਕੇ ਉੱਪਰ ਫਰਸ਼ ਵਿਛਾ ਤਾ ਜੀ।
ਤੇ ਲੋ ਬਈ, ਹੁਣ ਕਰਦੇ ਵੀਡੀਓ ਬੰਦ ਤੇ ਚੱਲਦੇ ਨਾ ਵੀਡੀਓ। ਚੱਲ ਡੇਰਾ ਬਾਬਾ ਨਾਨਕ ਜਾ ਕੇ ਵੀਡੀਓ ਬੰਦ ਕਰਾਂਗੇ। ਚਲੋ ਜੀ।